ਭਿੱਖੀਵਿੰਡ ਪੁਲਿਸ ਨੇ ਕੱਲ੍ਹ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਤੇ ਉਸ ਦੇ ਜਿਹੜੀ ਪਹੁਵਿੰਡ ਤੋਂ ਸੜਕ ਜਾਂਦੀ ਹੈ, ਲਿੰਕ ਰੋਡ ਜਾਂਦੀ ਹੈ, ਉਸ ਦੇ ਉੱਤੇ ਜਦੋਂ ਇਹ ਗਸ਼ਤ ਕਰ ਰਹੇ ਸੀ ਤਾਂ ਐਕਟਿਵਾ ਦੇ ਉੱਤੇ ਦੋ ਬੰਦੇ ਆਉਂਦੇ ਨਜ਼ਰ ਆਉਂਦੇ ਆ ਔਰ ਉਹ ਰੋਕ ਕੇ ਜਦੋਂ ਚੈੱਕ ਕੀਤਾ ਤਾਂ ਉਹਨਾਂ ਕੋਲੋਂ ਦੋ ਕਿਲੋ ਜਿਹੜੀ ਬਰਾਮਦ ਹੋਈ ਔਰ ਉਹਨਾਂ ਦੀ ਪੁੱਛਗਿੱਛ 'ਤੇ ਇੱਕ ਮੁੰਡੇ ਨੂੰ ਅੱਗੇ ਹੋਰ ਅਰੈਸਟ ਕੀਤਾ ਗਿਆ, ਜਿਹੜਾ ਮੇਨ ਸੀਗਾ ਅੱਗੇ ਹੀਰੋਇਨ ਵਗੈਰਾ ਸਪਲਾਈ ਕਰਦਾ ਸੀਗਾ, ਅੱਗੇ ਦਿੰਦਾ ਸੀ ਇਹਨਾਂ ਤੋਂ, ਇਹ ਲੈ ਕੇ ਆਉਂਦੇ ਸੀ ਔਰ ਜਿਹਦੇ ਤੋਂ ਲੈ ਕੇ ਆਉਂਦੇ ਸੀ ਬੈਕਵਰਡ ਲਿੰਕੇਜਸ ਤੋਂ, ਉਹ ਵੀ ਬੰਦਾ ਨਾਮਜ਼ਦ ਹੋ ਗਿਆ, ਉਹ ਵੀ ਅਸੀਂ ਛੇਤੀ ਗ੍ਰਿਫਤਾਰ ਕਰ ਲਾਂਗੇ।
ਸਰ, ਕੋਈ ਕਰੰਸੀ ਮਿਲੀ ਇਹਨਾਂ ਕੋਲ?
ਕਰੰਸੀ ਕੋਈ ਨਹੀਂ ਮਿਲੀ। ਵੱਖ-ਵੱਖ ਦੋ ਕੇਸ ਹੋਰ ਹੈ ਜੀ। ਇੱਕ ਹੋਰ ਮੁੰਡਾ ਗੈਂਗਸਟਰ ਟਾਈਪ ਪੈਂਤੀ ਸੈਂਤੀ ਪਰਚੇ ਆ, ਗਗਨ ਹੈਗਾ, ਇੱਥੋਂ ਦਾ ਝਬਾਲ ਦਾ ਰਹਿਣ ਵਾਲਾ ਜੀ। ਉਹਨੇ ਬੜੀ ਦਹਿਸ਼ਤ ਪਾਈ ਹੋਈ ਸੀ ਔਰ ਕਾਫੀ ਉੱਥੇ ਪਿੱਛੇ ਜੇ ਤਿੰਨ ਚਾਰ ਦਿਨ ਪਹਿਲੇ ਝਬਾਲ ਜਿਹੜਾ ਮੰਨੋ ਵਾਲਾ ਨਾਕਾ ਹੈ, ਉਹ ਟੋਲ ਪਲਾਜ਼ਾ ਹੈ, ਟੋਲ ਪਲਾਜ਼ਾ ਤੋਂ ਮੁਲਾਜ਼ਮਾਂ ਦੇ ਫੋਨ ਫੋਨ ਖੋਹ ਕੇ ਲੈ ਗਿਆ ਸੀ ਤਾਂ ਉੱਥੇ ਗੁੰਡਾਗਰਦੀ ਕੀਤੀ ਸੀ, ਤੋੜ ਭੰਨ ਕੀਤੀ ਸੀ। ਤਾਂ ਉਹਦੀ ਜਿਹੜੀ ਕੰਪਲੇਂਟ ਝਬਾਲ ਥਾਣੇ 'ਚ ਆਈ ਸੀ ਤਾਂ ਐਸ ਐਚ ਓ ਨੇ ਭੱਜ ਨੱਠ ਕਰਕੇ ਇਹਨੂੰ ਲੱਭ ਕੇ ਟਰੇਸ ਕਰ ਲਿਆ ਸੀ ਅਤੇ ਇਹਦੇ ਕੋਲ ਫੋਨ ਵੀ ਰਿਕਵਰ ਕਰ ਲਏ ਔਰ ਇਹਨੂੰ ਇਹਦੇ ਕੋਲੋਂ ਹੀਰੋਇਨ ਵੀ ਵੇਚਦਾ ਸੀਗਾ ਤਾਂ ਹੀਰੋਇਨ ਵੀ ਢਾਈ ਤਿੰਨ ਸੌ ਗ੍ਰਾਮ ਇਹਦੇ ਕੋਲੋਂ ਦੋ ਸੌ ਸੱਠ ਗ੍ਰਾਮ ਦੇ ਕਰੀਬ ਹੀਰੋਇਨ ਰਿਕਵਰ ਹੋਈ ਹੈ। ਭਿੱਖੀਵਿੰਡ ਪੁਲਿਸ ਨੇ ਕੱਲ੍ਹ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਤੇ ਉਸ ਦੇ ਜਿਹੜੀ ਪਹੁਵਿੰਡ ਤੋਂ ਸੜਕ ਜਾਂਦੀ ਹੈ, ਲਿੰਕ ਰੋਡ ਜਾਂਦੀ ਹੈ, ਉਸ ਦੇ ਉੱਤੇ ਜਦੋਂ ਇਹ ਗਸ਼ਤ ਕਰ ਰਹੇ ਸੀ ਤਾਂ ਐਕਟਿਵਾ ਦੇ ਉੱਤੇ ਦੋ ਬੰਦੇ ਆਉਂਦੇ ਨਜ਼ਰ ਆਉਂਦੇ ਆ ਔਰ ਉਹ ਰੋਕ ਕੇ ਜਦੋਂ ਚੈੱਕ ਕੀਤਾ ਤਾਂ ਉਹਨਾਂ ਕੋਲੋਂ ਦੋ ਕਿਲੋ ਜਿਹੜੀ ਬਰਾਮਦ ਹੋਈ ਔਰ ਉਹਨਾਂ ਦੀ ਪੁੱਛਗਿੱਛ 'ਤੇ ਇੱਕ ਮੁੰਡੇ ਨੂੰ ਅੱਗੇ ਹੋਰ ਅਰੈਸਟ ਕੀਤਾ ਗਿਆ, ਜਿਹੜਾ ਮੇਨ ਸੀਗਾ ਅੱਗੇ ਹੀਰੋਇਨ ਵਗੈਰਾ ਸਪਲਾਈ ਕਰਦਾ ਸੀਗਾ, ਅੱਗੇ ਦਿੰਦਾ ਸੀ ਇਹਨਾਂ ਤੋਂ, ਇਹ ਲੈ ਕੇ ਆਉਂਦੇ ਸੀ ਔਰ ਜਿਹਦੇ ਤੋਂ ਲੈ ਕੇ ਆਉਂਦੇ ਸੀ ਬੈਕਵਰਡ ਲਿੰਕੇਜਸ ਤੋਂ, ਉਹ ਵੀ ਬੰਦਾ ਨਾਮਜ਼ਦ ਹੋ ਗਿਆ, ਉਹ ਵੀ ਅਸੀਂ ਛੇਤੀ ਗ੍ਰਿਫਤਾਰ ਕਰ ਲਾਂਗੇ।
ਸਰ, ਕੋਈ ਕਰੰਸੀ ਮਿਲੀ ਇਹਨਾਂ ਕੋਲ?
ਕਰੰਸੀ ਕੋਈ ਨਹੀਂ ਮਿਲੀ। ਵੱਖ-ਵੱਖ ਦੋ ਕੇਸ ਹੋਰ ਹੈ ਜੀ। ਇੱਕ ਹੋਰ ਮੁੰਡਾ ਗੈਂਗਸਟਰ ਟਾਈਪ ਪੈਂਤੀ ਸੈਂਤੀ ਪਰਚੇ ਆ, ਗਗਨ ਹੈਗਾ, ਇੱਥੋਂ ਦਾ ਝਬਾਲ ਦਾ ਰਹਿਣ ਵਾਲਾ ਜੀ। ਉਹਨੇ ਬੜੀ ਦਹਿਸ਼ਤ ਪਾਈ ਹੋਈ ਸੀ ਔਰ ਕਾਫੀ ਉੱਥੇ ਪਿੱਛੇ ਜੇ ਤਿੰਨ ਚਾਰ ਦਿਨ ਪਹਿਲੇ ਝਬਾਲ ਜਿਹੜਾ ਮੰਨੋ ਵਾਲਾ ਨਾਕਾ ਹੈ, ਉਹ ਟੋਲ ਪਲਾਜ਼ਾ ਹੈ, ਟੋਲ ਪਲਾਜ਼ਾ ਤੋਂ ਮੁਲਾਜ਼ਮਾਂ ਦੇ ਫੋਨ ਫੋਨ ਖੋਹ ਕੇ ਲੈ ਗਿਆ ਸੀ ਤਾਂ ਉੱਥੇ ਗੁੰਡਾਗਰਦੀ ਕੀਤੀ ਸੀ, ਤੋੜ ਭੰਨ ਕੀਤੀ ਸੀ। ਤਾਂ ਉਹਦੀ ਜਿਹੜੀ ਕੰਪਲੇਂਟ ਝਬਾਲ ਥਾਣੇ 'ਚ ਆਈ ਸੀ ਤਾਂ ਐਸ ਐਚ ਓ ਨੇ ਭੱਜ ਨੱਠ ਕਰਕੇ ਇਹਨੂੰ ਲੱਭ ਕੇ ਟਰੇਸ ਕਰ ਲਿਆ ਸੀ ਅਤੇ ਇਹਦੇ ਕੋਲ ਫੋਨ ਵੀ ਰਿਕਵਰ ਕਰ ਲਏ ਔਰ ਇਹਨੂੰ ਇਹਦੇ ਕੋਲੋਂ ਹੀਰੋਇਨ ਵੀ ਵੇਚਦਾ ਸੀਗਾ ਤਾਂ ਹੀਰੋਇਨ ਵੀ ਢਾਈ ਤਿੰਨ ਸੌ ਗ੍ਰਾਮ ਇਹਦੇ ਕੋਲੋਂ ਦੋ ਸੌ ਸੱਠ ਗ੍ਰਾਮ ਦੇ ਕਰੀਬ ਹੀਰੋਇਨ ਰਿਕਵਰ ਹੋਈ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।